ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਤੇ ਅੱਜ ਦੀ ਜਿਹੜੀ ਸੜਕਾਂ ਦੇ ਵਿਕਾਸ ਦੇ ਕੰਮ ਕਰਨ ਦੀ ਜਿਹੜੀ ਗੱਲ ਕਰਾਂਗੇ, ਤੇ ਆਹ ਦੇਖੋ ਜੀ, ਟਾਂਗਰਾ ਵਿਖੇ ਨਵਾਂ ਪੁਲ ਬਣਿਆ ਤੇ ਨਵਾਂ ਪੁਲ ਬਣਨ ਦੇ ਉੱਤੇ ਜਿਹੜਾ ਪ੍ਰੀਮਿਕਸ ਪਾਇਆ, ਠੀਕ ਹੈ ਜੀ, ਆਹ ਸੜਕ ਦੇ ਉੱਤੇ। ਉਹ ਇੱਥੇ ਮਾੜੀ ਬਾਰਿਸ਼ ਪੈਣ ਦੇ ਬਾਅਦ ਵਿੱਚ ਇਹ ਸਾਰੀ ਸੜਕ ਖਿੱਲਰ ਗਈ ਤੇ ਇਹਦੇ ਉੱਤੇ ਟੋਏ ਪੈਣੇ ਸ਼ੁਰੂ ਹੋ ਗਿਆ। ਦੇਖੋ, ਇੱਥੋਂ ਇਹ ਸਾਫ਼ ਨਜ਼ਰ ਆਉਂਦਾ ਕਿ ਇਹਦੀ ਹੇਠਲੇ ਪੱਧਰ ਦੇ ਉੱਤੇ ਜਦੋਂ ਪ੍ਰੀਮਿਕਸ ਪਾਈ ਗਈ ਹੈ, ਇਹਦੇ ਉੱਤੇ ਜਿੱਦਾਂ ਪੰਪ ਦੇ ਨਾਲ ਘੱਟੇ ਦੀ ਸਫਾਈ ਕਰਦੇ ਨਾ, ਉਹ ਸਫਾਈ ਨਹੀਂ ਹੋਈ। ਇਸ ਕਰਕੇ ਪਾਣੀ ਬਾਰਿਸ਼ ਉੱਤੋਂ ਦੀ ਹੋਣ ਕਰਕੇ ਤੇ ਪਾਣੀ ਵਿੱਚ ਰਿੱਝ ਗਿਆ ਤੇ ਫੁੱਲ ਕੇ ਜਿਹੜੀ ਆ ਉਹ ਸਾਰੀ ਸੜਕ ਬਾਹਰ ਨੂੰ ਆ ਗਈ। ਘਟੀਆ ਕਿਸਮ ਦਾ ਕੰਮ ਕੀਤਾ ਗਿਆ, ਘਟੀਆ ਪੱਧਰ ਦਾ ਕੰਮ ਕੀਤਾ ਗਿਆ। ਇਹ ਦੇਖ ਲਓ ਸਾਰੀ ਆਹ ਕਿਸ ਤਰ੍ਹਾਂ ਵਿੱਚ ਲੁੱਕ ਦੇ ਤਰੇੜਾਂ ਪੈ ਜਾਣੀਆਂ, ਠੀਕ ਆ ਜੀ। ਤੇ ਆਹ ਜਿਹੜੀ ਆ, ਆਹ ਸਾਰੀ ਲੁੱਕ ਖਿੱਲਰਦੀ ਨਜ਼ਰ ਆਉਂਦੀ ਆ, ਇਹ ਦੇਖ ਲਓ। ਇਹ ਮੈਂ ਗੱਲ ਕਰਾਂਗਾ ਤੇ ਇਹ ਵੀ ਆਪਣੇ ਵਿਚਾਰ ਦੱਸਣਗੇ ਇਹ ਸੜਕ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤੇ ਇਹਦੇ ਉੱਤੇ ਆਪਣਾ ਤੁਸੀਂ ਮੈਨੂੰ ਇਸ ਬਾਰੇ ਆਪਾਂ ਸੜਕ ਬਾਰੇ ਕੀ ਕਹਿਣਾ ਚਾਹੁੰਦੇ? ਆਪਣਾ ਨਾਂ ਕੀ ਭਾਜੀ?
ਮੈਂ ਨਰਿੰਦਰ ਸਿੰਘ ਮੁੱਛਲ ਬੋਲ ਰਿਹਾ ਜੀ।
ਹਾਂਜੀ।
ਇਹ ਜਿਹੜੀ ਸੜਕ ਬਣੀ ਟਾਂਗਰੇ ਅੱਡੇ ਦੇ ਵਿੱਚ ਪੁਲ ਬਣਿਆ ਜਿਹੜਾ ਜੀ, ਬਿਲਕੁਲ ਖਸਤਾ ਹਾਲਾਤ ਦੇ ਨਾਲ ਬਣਾਇਆ ਗਿਆ, ਮਟੀਰੀਅਲ ਬਹੁਤ ਮਾੜਾ ਲਾਇਆ ਗਿਆ। ਇੱਕ ਦਿਨ, ਦੋ ਦਿਨ ਨਹੀਂ ਚੱਲੀ ਇਹਦੀ ਸਰਵਿਸ ਤੇ ਸੜਕ ਬਹੁਤ ਥਾਵਾਂ ਤੋਂ ਬਿਲਕੁਲ ਉਖੜ ਬੜੀ ਹੋ ਗਈ ਆ, ਬੜੇ ਟੋਏ ਪੈ ਗਏ ਆ। ਇਹਦਾ ਕੋਈ ਹੱਲ ਲੱਭਣਾ ਚਾਹੀਦਾ ਕਿ ਠੇਕੇਦਾਰ ਮਟੀਰੀਅਲ ਸਹੀ ਨਹੀਂ ਲਾ ਰਿਹਾ, ਕਿਉਂ ਨਹੀਂ ਲੱਗ ਰਿਹਾ? ਇੰਨੀ ਭ੍ਰਿਸ਼ਟਾਚਾਰ ਨੂੰ ਖਤਮ ਕਰ ਰਿਹਾ ਆ।
ਇਹ ਸੜਕ ਬਣੀ ਨੂੰ ਕੁੱਲ ਕਿੰਨੇ ਕੁ ਦਿਨ ਹੋ ਗਏ ਸਰ?
ਅਜੇ 2 ਦਿਨ ਹੀ ਚੱਲਿਆ ਜੀ, 2 ਦਿਨ ਹੀ ਚੱਲੀ ਆ ਇੱਧਰ, ਤੇ ਕੱਲ੍ਹ ਦਾ ਫੇਰ ਬੰਦ ਕੀਤਾ, ਇਹ ਸਾਈਡ ਬੰਦ ਕੀਤੀ ਆ, ਦੂਜੀ ਜੰਡਿਆਲੇ ਤੋਂ ਰਈਆ ਚੱਲ ਰਹੀ ਆ। ਇਹ ਰਈਏ ਤੋਂ ਜੰਡਿਆਲਾ ਜਿਹੜਾ ਇਹ ਇਹਨਾਂ ਨੇ ਬੰਦ ਕੀਤਾ ਇੱਥੋਂ ਪੁਲ ਤੋਂ।
ਆਪਾਂ ਇਹਦੇ ਬਾਰੇ ਸਰਕਾਰ ਨੂੰ ਕੀ ਕਹਿਣਾ ਚਾਹੋਗੇ? ਇਹ ਹੈ ਤਾਂ
ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਮਟੀਰੀਅਲ ਸਹੀ ਲਵਾਵੇ, ਜੋ ਕੁਝ ਵੀ ਠੇਕੇਦਾਰ ਨੂੰ ਪੁੱਛਿਆ ਜਾਵੇ, ਕਿਉਂਕਿ ਕਿਉਂ ਮਟੀਰੀਅਲ ਏਡੀ ਛੇਤੀ ਮਾੜਾ ਲੱਗਾ ਤੇ ਹੁਣੇ ਹੀ ਟੁੱਟ ਗਈ ਆ।
ਜੀ, ਇਸ ਕਰਕੇ ਗੱਲ ਕਰਦੇ ਹਾਂ ਜੀ, ਨੈਸ਼ਨਲ ਹਾਈਵੇ ਦਾ ਸੜਕ ਆ ਤੇ ਇਹਦੇ ਵਿੱਚ ਜਿਹੜਾ ਇਹ